ਕਿੱਦਾਂ ਲੱਗ ਰਹੀ ਫਿਲਮ ਵੇਖ ਕੇ?
ਮੈਂ ਓਨੈਸਟਲੀ ਦੱਸਾਂ, ਇਹ ਮੇਰੀਆਂ ਆਈਜ਼ ਤੁਸੀਂ ਥੋੜ੍ਹੀਆਂ ਜਿਹੀਆਂ ਰੈੱਡ ਦੇਖ ਰਹੇ ਹੋਵੋਗੇ ਤੇ ਮੇਰਾ ਮੇਕਅਪ ਵੀ ਉਤਰ ਗਿਆ। ਮੈਂ ਸੱਚਮੁੱਚ ਤਿੰਨ ਵਾਰ ਰੋਈ ਹਾਂ। ਲਾਈਕ ਉਹਦੇ ਵਿੱਚ ਨਾ ਹਰ ਰੰਗ ਸੀਗਾ, ਜਿਵੇਂ ਤੁਸੀਂ ਆਪਣਿਆਂ ਨੂੰ ਖੋਣਾ, ਦਾਦੀ ਮਾਂ ਆਪਾਂ ਕਹਿ ਦਿੰਦੇ ਨਾ, ਫਿਰ ਸਾਡੀ ਮਾਂ ਜਦੋਂ ਸਾਡੀ ਦਾਦੀ ਨਹੀਂ ਹੁੰਦੀ, ਉਹ ਵੀ ਸਾਡੇ ਲਈ ਫਿਰ ਦਾਦੀ ਪਲੱਸ ਮਾਂ ਦਾ ਰੋਲ ਨਿਭਾਉਂਦੀ ਆ। ਤੇ ਸ਼ਾਇਦ ਮੈਂ ਇਮੋਸ਼ਨਲ ਥੋੜ੍ਹਾ ਜਿਹਾ ਇਸ ਲਈ ਵੀ ਹੋ ਗਈ ਕਿ ਮੇਰੇ ਮਮ ਥੋੜ੍ਹਾ ਠੀਕ ਨਹੀਂ ਹੈਗੇ, ਪਲੱਸ ਮੇਰੇ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਸੱਚਮੁੱਚ ਮੇਰੀ ਮੰਮੀ ਸਾਡੇ ਨਾਨਕੇ ਚਲੇ ਜਾਂਦੇ ਹੁੰਦੇ ਸੀ ਤਾਂ ਸਾਡੀ ਵੀ ਦਾਦੀ ਨੇ ਸਾਨੂੰ ਪਾਲਿਆ ਔਰ ਮੇਰੇ ਦਾਦੀ ਬਹੁਤ ਹੀ ਜ਼ਿਆਦਾ ਬਿਊਟੀਫੁਲ ਹੁੰਦੇ ਸੀ ਔਰ ਮਤਲਬ ਫੇਸ ਵਾਈਜ਼ ਕਹਿ ਲਈਏ ਤਾਂ ਸੇਮ ਨਿਰਮਲ ਮੈਮ ਵਰਗੇ। ਤੇ ਉਹ ਕੱਲੀ ਕੱਲੀ ਚੀਜ਼ ਕਿ ਦੇਖੋ ਤੁਸੀਂ ਉਹਦੇ ਵਿੱਚ ਖਾਸ ਚੀਜ਼ ਕੀ ਆ, ਜੇ ਤੁਸੀਂ ਪੁਆਇੰਟ ਟੂ ਪੁਆਇੰਟ ਕਹੋ। ਮੈਂ ਇੰਨਾ ਜ਼ਿਆਦਾ ਤਾਂ ਬੋਲ ਰਹੀ ਇਸ ਮੂਵੀ ਨੂੰ ਲੈ ਕੇ ਕਿ ਸੱਚਮੁੱਚ ਕੱਲੀ ਕੱਲੀ ਚੀਜ਼ ਤੁਸੀਂ ਪੁਆਇੰਟ ਕਰ ਸਕਦੇ। ਫਸਟ ਆਫ ਆਲ ਕਿ ਇੱਕ ਬਾਊਂਡੇਸ਼ਨ ਕਿੰਨੀ ਆ ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੇ ਦਾਦੀ ਦਾਦੇ ਨਾਲ ਉਹਨਾਂ ਦਾ ਬੱਚਿਆਂ ਦਾ ਉੱਦਾਂ ਦਾ ਮੋਹ ਨਹੀਂ ਹੈਗਾ। ਇੱਕ ਉਹ ਵਾਲੀ ਬਾਊਂਡੇਸ਼ਨ ਪਲੱਸ ਇੱਕ ਸੰਸਕਾਰ ਜਿਹੜੇ ਸ਼ੁਰੂ ਤੋਂ ਦਿੰਦੀ ਆ, ਰੱਬ 'ਤੇ ਭਰੋਸਾ ਰੱਖਣਾ ਹੈ, ਇਹ ਕਰਨਾ, ਇਹ ਕਰਨਾ, ਇਹ ਕਰਨਾ, ਪੁਆਇੰਟ ਟੂ ਪੁਆਇੰਟ ਜਾਂਦਾ। ਉਸ ਤੋਂ ਇਲਾਵਾ ਚਲੋ ਠੀਕ ਆ, ਰੱਬ ਦਾ ਭਾਣਾ ਕਹਿੰਦੇ ਵੀ ਕੋਈ ਵੀ ਜਿਹੜਾ ਉਹ ਟਾਲ ਨਹੀਂ ਸਕਦਾ, ਜਿਵੇਂ ਉਹਦੀ ਰਜ਼ਾ ਉਹਦੇ ਵਿੱਚ ਹੀ ਸਾਨੂੰ ਰਾਜ਼ੀ ਰਹਿਣਾ ਪੈਂਦਾ ਹੈ। ਉਹਦੇ ਨਾਲ ਨਾਲ ਕਿ ਮਾਪੇ ਕਿਵੇਂ ਟੈਕਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਨਹੀਂ ਤਾਂ ਜੇ ਛੋਟਾ ਬੱਚਾ ਹੋਵੇ, ਜੇ ਜਿਵੇਂ ਉਹਦੇ ਮਨ 'ਤੇ ਕੋਈ ਗਹਿਰੀ ਸੱਟ ਦੀ ਤਰ੍ਹਾਂ ਜਿੱਦਾਂ ਆਪਾਂ ਮੂਵੀ ਦੇ ਵਿੱਚ ਦੇਖਦੇ ਲੱਗ ਜਾਵੇ, ਔਰ ਵੀ ਈਵਨ ਸਾਡੀ ਪਰਸਨਲ ਲਾਈਫ ਦੇ ਵਿੱਚ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਾਂ ਦੇਖੀਏ, ਇਹ ਸਾਰੀਆਂ ਚੀਜ਼ਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ, ਪਰ ਉਸ ਸਮੇਂ ਦੇ ਦੌਰਾਨ ਉਹ ਕਿੱਦਾਂ ਟੈਕਲ ਕਰਦੇ ਆ ਆਪਣੇ ਬੱਚੇ ਨੂੰ, ਉਹਦੀ ਮਾਂ, ਫਿਰ ਉਹਦੀ ਟੀਚਰ ਦਾ ਵੀ ਮੈਂ ਕਹੂੰਗੀ ਕਿ ਬਹੁਤ ਵੱਡਾ ਰੋਲ ਦਿਖਾਇਆ ਗਿਆ। ਆਪਾਂ ਫਿਲਮ ਵਾਈਜ਼ ਦੇਖੀਏ ਤਾਂ ਟੀਚਰ ਦਾ ਕੋਈ ਜ਼ਿਆਦਾ ਟਾਈਮਿੰਗ ਵਾਈਜ਼ ਰੋਲ ਨਹੀਂ ਆ, ਪਰ ਘੱਟ ਟਾਈਮ ਦੇ ਵਿੱਚ ਕਿਸ ਤਰੀਕੇ ਦਾ ਰੋਲ ਜਿਹੜਾ ਦਿਖਾਇਆ ਗਿਆ ਹੈ ਕਿ ਕਿਵੇਂ ਇੱਕ ਟੀਚਰ ਜਿਹੜੀ ਆ ਉਹ ਇੱਕ ਵੱਡਾ ਰੋਲ ਅਦਾ ਕਰਦੀ ਹੈ ਜਦੋਂ ਵੀ ਇੱਕ ਬੱਚਾ ਡਿਪਰੈਸ਼ਨ ਦੇ ਵਿੱਚ ਹੁੰਦਾ ਹੈ। ਕਿਉਂਕਿ ਤੁਸੀਂ ਦੇਖੋ ਕਿ ਬਚਪਨ ਦੇ ਵਿੱਚ ਵੀ ਆਪਾਂ 8th class ਤੱਕ ਲਾ ਲਈਏ ਕਿ ਬੱਚੇ ਹੀ ਹੁੰਦੇ ਪ੍ਰੋਪਰ, ਪਰ ਉਸ ਸਮੇਂ ਦੇ ਦੌਰਾਨ ਟੀਚਰਾਂ ਦਾ ਜਿਹੜਾ ਨਾ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਹੁੰਦਾ ਹੈ ਵੀ ਮਤਲਬ 50-50 ਆਪਾਂ ਲੈ ਕੇ ਚੱਲ ਸਕਦੇ ਹਾਂ, ਮੈਂ ਕਹਿੰਦੀ ਵੀ ਸਮਟਾਈਮਸ ਮੋਰ ਦੈਨ 50 ਵੀ। ਤੇ ਉਹ ਟੀਚਰ ਕਿਸ ਤਰੀਕੇ ਦੇ ਨਾਲ ਟੈਕਲ ਕਰ ਰਹੀ ਹੈ ਉਹਦੇ ਲਈ ਪਰਸਨਲ ਲੈਵਲ ਦੇ ਉੱਤੇ, it's not about 5 rupees Munch chocolate ਹੈ ਨਾ, it's about ਕਿ ਉਹ ਕਿੱਦਾਂ ਉਹਨੂੰ ਟੈਕਲ ਕਰਨ ਦੀ ਕੋਸ਼ਿਸ਼ ਤਾਂ ਕਿ ਉਹਨੂੰ ਥੋੜ੍ਹਾ ਸੋਹਣਾ ਜਿਹਾ ਲੱਗੇ। ਫਿਰ ਉਹ ਹੈਰਾਨ ਹੋ ਜਾਂਦੀ। ਔਰ ਲਾਸਟ 'ਤੇ ਜਦੋਂ ਮਤਲਬ ਇਹਨਾਂ ਦੇ ਵੱਲੋਂ ਉਹ Song ਜਿਹੜਾ ਸੁਣਾਇਆ ਜਾਂਦਾ ਹੈ, ਮੇਰੀ ਪਿਆਰੀ ਦਾਦੀ ਮਾਂ, ਤੇ ਉਹ ਸੱਚਮੁੱਚ ਮੈਂ ਕਹਿੰਦੀ ਕਿ ਦਿਲ ਨੂੰ ਹਲੂਣ ਕੇ ਰੱਖ ਦੇਣ ਵਾਲਾ ਸੀ। ਔਰ ਸੱਚਮੁੱਚ ਜਦੋਂ ਮੂਵੀ ਖਤਮ ਹੋਈ ਹੈ ਤੇ ਇੱਕ ਹੁੰਦਾ ਨਾ ਦਿਲ ਤੋਂ, ਇੱਕ ਹੁੰਦਾ ਕਿ ਅਸੀਂ ਫਾਰਮੈਲਿਟੀ ਲਈ ਖੜੇ ਹੁੰਨੇ ਆ, ਇੱਕ ਹੁੰਦਾ ਕਿ ਤੁਸੀਂ ਦਿਲ ਤੋਂ ਖੜੇ ਹੋ ਰਹੇ ਹੋ। ਔਰ ਸੱਚਮੁੱਚ ਉਹ ਤਾੜੀਆਂ ਜਿਹੜੀਆਂ ਮੈਂ ਹੀ ਸਭ ਤੋਂ ਪਹਿਲਾਂ ਮਾਰੀਆਂ ਸੀ, ਉਹ ਸੱਚਮੁੱਚ ਉਹ ਚੀਜ਼ਾਂ ਜਿਹੜੀਆਂ ਤੁਹਾਡੇ ਦਿਲ ਤੋਂ ਆਉਂਦੀਆਂ, ਔਰ ਵਾਕਈ ਬਹੁਤ ਇਮੋਸ਼ਨਲ ਤੇ ਦਿਲ ਨੂੰ ਹਾਰਟ ਟੱਚਿੰਗ ਮੂਵੀ। ਪਲੱਸ ਤੁਸੀਂ ਇਸ ਚੀਜ਼ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖ ਸਕਦੇ ਹੋ। ਇਹ ਸਿਰਫ ਬੱਚੇ ਤੇ ਦਾਦੀ ਦਾ ਇੱਕ ਬੌਂਡ ਨਹੀਂ ਆ, ਕਿਵੇਂ ਸਾਰੀ ਸਿਚੁਏਸ਼ਨ ਨੂੰ ਤੁਸੀਂ ਦੇਖੋ ਕਿ ਇਹਦੇ ਵਿੱਚ ਗੌਰ ਦੇਣ ਵਾਲੀ ਇੱਕ ਵੀ ਗੱਲ ਆ ਕਿ ਨਸ਼ੇ ਦਾ ਮੁੱਦਾ ਚੁੱਕਿਆ ਗਿਆ ਹੈ ਕਿ ਉਹ ਨਾ ਚਾਹੁੰਦੇ ਹੋਏ ਵੀ ਉਹ ਜਿਹੜਾ ਨੌਜਵਾਨ ਆ ਉਹ ਨਸ਼ੇ ਵਿੱਚ ਧਸਿਆ, ਉਹ ਚਾਹੁੰਦਾ ਆ ਕਿ ਮੇਰਾ ਬੱਚਾ ਹੈ, ਮੇਰਾ ਭਤੀਜਾ ਵੀ ਆ, ਮੈਂ ਇਹਦੇ ਨਾਲ ਵੀ ਖੇਡਾਂ, ਹਨਾ। ਉਹਨੂੰ ਨਸ਼ੇ ਨੂੰ ਲੈ ਕੇ ਵੀ ਪ੍ਰੋਬਲਮ ਆ, ਉਹ ਛੱਡਣਾ ਚਾਹ ਰਿਹਾ ਪਰ ਉਹ ਛੱਡ ਨਹੀਂ ਪਾ ਰਿਹਾ। ਮੈਨੂੰ ਇਹ ਲੱਗਦਾ ਵੀ ਸਾਡੀ ਇੱਕ ਜਿਹੜਾ ਆਮ ਬੰਦਾ ਹੁੰਦਾ ਨਾ, ਉਹਦੀ ਜ਼ਿੰਦਗੀ ਦੇ ਨਾਲ ਜੁੜੇ ਹਰ ਪਲ ਜਿਹੜਾ ਇਸ ਦੇ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜੇ ਅਸੀਂ ਉਹ ਤੋਂ ਥੋੜ੍ਹਾ ਥੋੜ੍ਹਾ ਵੀ ਅਪਲਾਈ ਕਰਕੇ ਵੀ ਦੇਖੀਏ ਤਾਂ ਮੈਨੂੰ ਇਹ ਲੱਗਦਾ ਵੀ ਜ਼ਰੂਰ ਇੱਕ ਵਾਰ ਮੂਵੀ ਦੇਖਣੀ ਚਾਹੀਦੀ। ਬਾਕੀ ਮੈਂ ਆਨੈਸਟਲੀ ਇਮੋਸ਼ਨਲ ਹੋ ਗਈ ਸੀ ਇਸ ਮੂਵੀ ਨੂੰ ਦੇਖ ਕੇ। It was and really ਬਹੁਤ ਘੱਟ ਮੂਵੀਜ਼ ਹਨ ਜਿਨ੍ਹਾਂ ਨੂੰ ਮੈਂ ਵਾਕਈ ਪਸੰਦ ਕਰਦੀ ਹਾਂ। ਅਰੇ ਉਹਨਾਂ ਮੂਵੀਜ਼ ਦੇ ਵਿੱਚੋਂ ਸੱਚਮੁੱਚ ਇੱਕ ਸੀ। ਮੈਨੂੰ ਲੱਗਦਾ ਵੀ ਹਰ ਇੱਕ ਨੂੰ ਇਹ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਮੇਰਾ ਪਰਸਨਲ ਓਪੀਨੀਅਨ ਆ, ਅਕੋਰਡਿੰਗ ਟੂ my experience.
ਜੀ, ਬਾਕੀ ਇਹਦੀ ਕਿਊਟਨੈਸ ਨੇ ਜਿਹੜਾ ਮਨ ਮੋਹਿਆ ਹੈਗਾ, ਉਹ ਮੈਂ ਕਹਿੰਦਾ ਵੀ ਸਾਰਿਆਂ ਨੇ ਉਹਨੂੰ ਹਸਾਇਆ ਵੀ, ਰਵਾਇਆ ਵੀ, ਬਹੁਤ ਚੀਜ਼ਾਂ ਯਾਦ ਵੀ ਕਰਾਈਆਂ।
ਬਹੁਤ ਬਹੁਤ ਇੰਨੀ ਜ਼ਿਆਦਾ ਮਤਲਬ ਐਕਟਿੰਗ ਪਲੱਸ ਇੱਕ ਚੀਜ਼ ਵਿੱਚ ਪਾਉਣਾ, ਕਿਉਂਕਿ ਬੱਚੇ ਬੱਚੇ ਹੀ ਹੁੰਦੇ ਆ, ਹਨਾ, ਕਿ ਉਨੀ ਸੀਨੀਅਰਟੀ ਦੇ ਹਿਸਾਬ ਨਾਲ ਜੇ ਆਪਾਂ ਐਕਸਪੀਰੀਅੰਸ, ਬਹੁਤ ਸਾਰੇ ਬੱਚੇ ਐਕਟਰ ਹੈਗੇ, ਉਹਨਾਂ ਦਾ ਚਲੋ ਐਕਸਪੀਰੀਅੰਸ ਹੋ ਗਿਆ, ਪਰ ਬਾਵਜੂਦ ਇਸ ਦੇ ਜਿਸ ਤਰੀਕੇ ਦਾ ਰੰਗ ਜਿਹੜਾ ਉਹ ਦਿਖਾਇਆ ਗਿਆ ਹੈ, ਇੱਕ ਬਾਉਂਡ, ਤੇ ਮੈਨੂੰ ਲੱਗਦਾ ਬੱਚੇ ਨੇ ਖੁਦ ਵੀ ਫੀਲ ਕੀਤਾ ਹੋਊਗਾ ਕਿ ਹਾਂ। ਬਾਕੀ ਮੇਰੇ ਵੱਲੋਂ ਬੈਸਟ ਵਿਸ਼ਿਜ਼ ਆ ਬ੍ਰਾਈਟ ਫਿਊਚਰ ਦੇ ਲਈ। ਇਦਾਂ ਹੀ ਅੱਗੇ ਵਧਦੇ ਰਹੋ ਤੇ ਪੜ੍ਹਦੇ ਰਹੋ ਤੇ ਇਦਾਂ ਹੀ ਵੱਡਿਆਂ ਦਾ ਸਤਿਕਾਰ ਕਰਦੇ ਰਹੋ। God bless you.
Best wishes ਜੀ। ਫਰੈਂਡਸ ਫਿਰ ਠੀਕ ਹੈ ਜੀ, ਠੀਕ ਹੈ।